ਮੇਰੇ ਸੱਪ ਲੜ ਗਿਆ ਜੀ ਸਸ ਪਸੂ ਭਾਵ ਦੇ ਜੀ ਛੋਟੀ ਛੋਟੀ ਸੀ ਬਸ ਪਤਾ ਨਹੀਂ ਲੱਗਿਆ ਰਾਤ ਨੂੰ ਜੀ ਦੁਵਾਦ ਹੋ ਰਹਾ ਜੀ ਉਹ ਦੁਵਾਦ ਡੰਗੇ ਕਲਮ ਆਕਸ਼ਰ ਜੀ ਦੋਹਾਂ ਦਾ ਜੀ ਤਕਵਾੜ ਸਿਕ ਝੋਕੀ ਅਲਕਾਰ ਇਸੇ ਤੇ ਸਾਡਾ ਪਰ ਸਾਰਾ ਹੀ ਨਹੀਂ ਗਈ ਕੋਈ ਅਕਸਰ ਫਿਲਮਾਂ ਜਾਂ ਕਹਾਣੀਆਂ ਵਿੱਚ ਦੱਸਿਆ ਜਾਂਦਾ ਹੈ ਕਿ ਜੇਕਰ ਸੱਪ ਮਾਰ ਦਿੱਤਾ ਜਾਵੇ ਤਾਂ ਸਪਣੀ ਉਸ ਦਾ ਬਦਲਾ ਲੈਂਦੀ ਹੈ ਅਜਿਹੀ ਹੀ ਕਹਾਣੀ ਵਾਪਰੀ ਹੈ ਪਿੰਡ ਮਦੀਰ ਦੇ ਵਿੱਚ ਕਿਸਾਨ ਸੁਖਦੀਪ ਸਿੰਘ ਦੇ ਨਾਲ ਉਹਨਾਂ ਦੱਸਿਆ ਕਿ ਉਹਨਾਂ ਨੇ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਰਾਤ ਨੂੰ 10 ਵਜੇ ਇੱਕ ਸੱਪ ਦੇਖਿਆ ਤੇ ਸੱਪ ਨੂੰ ਵੇਖਦੇ ਉਹਨਾਂ ਨੇ ਮਾਰ ਦਿੱਤਾ ਤਾਂ ਉਸ ਤੋਂ ਬਾਅਦ ਅੱਧੀ ਰਾਤ ਤੋਂ ਬਾਅਦ ਉਹਨਾਂ ਦੇ ਪਸ਼ੂ ਅੜਫਣ ਲੱਗੇ ਜਿਸ ਵਿੱਚ ਇੱਕ ਝੋਟੀ ਤੇ ਇੱਕ ਵਿਹੜ ਦੀ ਮੌਤ ਹੋ ਜਾਂਦੀ ਹੈ ਡਾਕਟਰ ਨੂੰ ਬੁਲਾਇਆ ਜਾਂਦਾ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਕੋਈ ਜ਼ਹਿਰ ਵਾਲੀ ਚੀਜ਼ ਇਹਨਾਂ ਦੇ ਲੜੀ ਹੈ ਤਾਂ ਉਹਨਾਂ ਦੁਬਾਰਾ ਫਿਰ ਪਸ਼ੂਆਂ ਵਾਲੇ ਕਮਰੇ ਦਾ ਨਰੀਖਣ ਕੀਤਾ ਤਾਂ ਉੱਥੇ ਇੱਕ ਹੋਰ ਸੱਪ ਦੀ ਲੀ ਵੇਖੀ ਗਈ ਜਿੱਥੇ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਸੱਪਾਂ ਦਾ ਜੋੜਾ ਸੀ ਤਾਂ ਦੂਜਾ ਸੱਪ ਆ ਜਿਹੜਾ ਉਹ ਆ ਕੇ ਪਸ਼ੂਆਂ ਦੇ ਲੜਿਆ ਤਾਂ ਪਸ਼ੂਆਂ ਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਹੈ ਛੋਟੀ ਪੈਲੀ ਹੈ ਪਸ਼ੂ ਰੱਖ ਕੇ ਜਿਹੜਾ ਗੁਜ਼ਾਰਾ ਕਰਦੇ ਸਨ ਕੀ ਹੋਈ ਸੀ ਸਾਰੀ ਘਟਨਾਵ ਤੁਹਾਨੂੰ ਸੁਣਾਉਣੀ ਹੈ ਅਭੀਲ ਸਿੰਘ ਪਿੰਡ ਕੜਾਈ ਮਦੀਰਾ ਜੀ ਬਾਈ ਜੀ ਕੀ ਕਹਾਣੀ ਬਣੀ ਹੈ ਜੀ ਪਸ਼ੂਆਂ ਕੱਸੀ ਰਾਤ 10 ਵਜੇ ਸੱਪ ਮਾਰਿਆ ਤੇ ਉਸ ਤੋਂ ਬਾਅਦ ਅਸੀਂ ਪੈ ਗਏ ਸੱਪ ਮਾਰ ਕੇ ਤੇ ਅਸੀਂ 2 ਵਜੇ ਜਦੋਂ ਦੇਖਿਆ ਜੀ ਤੇ ਪਸ਼ੂਆਂ ਦੋਹਾਂ ਨੂੰ ਡੰਗ ਮਾਰਿਆ ਪਿਆ ਸੀ ਪਸ਼ੂ ਮਰ ਗਏ ਸੀ ਇੱਕ ਝੋਟੀ ਨੂੰ ਤੇ ਇੱਕ ਗਾਂ ਨੂੰ ਤੇ ਉਸ ਤੋਂ ਬਾਅਦ ਅਸੀਂ ਜੀ ਸੱਪ ਦੀਆਂ ਲੀਆਂ ਵੀ ਦੇਖੀਆਂ ਆ ਬਾਕੀ ਇਹਨਾਂ ਨੂੰ ਇਲਾਜ ਲਈ ਡਾਕਟਰ ਡੋਟਰ ਬੁਲਾ ਕੇ ਦਿਖਾਇਆ ਤੇ ਡਾਕਟਰ ਨੇ ਦੇਖਿਆ ਵੀ ਇਹਨੂੰ ਜ਼ਹਿਰ ਜੂਰ ਦਾ ਕੋਈ ਕੀੜਾ ਲੜਿਆ ਹੋਇਆ ਤੇ ਉਸ ਕਰਕੇ ਆ ਕਹਾਣੀ ਵਾਪਰੀ ਇਸ ਕਰਕੇ ਸਾਨੂੰ ਕੋਈ ਬੇਨਤੀ ਹੈ ਰਿਕੁਐਸਟ ਹੈ ਜੀ ਸਾਡੀ ਸਿਮਹਾਵਜਾ ਦਿੱਤਾ ਜਾਵੇ ਕੁਛ ਵੀ ਮਦਦ ਕੀ ਜਿਹੜਾ ਤੁਸੀਂ ਸੱਪ ਬਾਰੇ ਕੀ ਲੱਗਦਾ ਵੀ ਉਹੀ ਸੱਪ ਡਾਂਕੇ ਗਿਆ ਸੀ ਇਹਨਾਂ ਨੂੰ ਕਿ ਹੋਰ ਹੋਸਰ ਹੈ ਜੀ ਨਵਾਂ ਸੱਪ ਆਈ ਜੀ ਜੋੜਾ ਜੀ ਜੋੜਾ ਸੀ ਜੀ ਹਾਂ ਜੀ ਭਗਵੰਤਾਨ ਸਰਕਾਰ ਨੂੰ ਇਹ ਪੀਲ ਆਈ ਸਾਨੂੰ ਕੋਈ ਮਹਾਵਜਾ ਦਿੱਤਾ ਜਾਵੇ ਸਾਡਾ ਰੋਜ਼ਗਾਰ ਇਹੀ ਹੈ ਪਸ਼ੂਆਂ ਦਾ ਇਹਦੇ ਹੀ ਧੰਦਾ ਕਰਦੇ ਆ ਇਹਦੇ ਤੇ ਹੀ ਸਾਡਾ ਰੋਟੀ ਦਾ ਰੋਜ਼ਗਾਰ ਚੱਲਦਾ ਹੈ ਜੀ ਇਸ ਕਰਕੇ ਸਾਨੂੰ ਬੇਨਤੀ ਹੈ ਕੋਈ ਜੋ ਕੁਝ ਸਿਮਹਾਵਜਾ ਬੰਦਾ ਆ ਆਪਣਾ ਕੀ ਗੱਲ ਬਣੀ ਆ ਪਸ਼ੂਆਂ ਨੂੰ ਮੈਨੂੰ ਵੀ ਸੱਪ ਲੜ ਗਿਆ ਸੀ ਪਸੂ ਪਾਲਦੇ ਸੀ ਅਸੀਂ ਛੋਟੀ ਛੋਟੀ ਸੀ ਬਸ ਪਤਾ ਹੀ ਨੱਗਿਆ ਰਾਤ ਨੂੰ ਜੀ ਤੇ ਇਹ ਜਿਹੜਾ ਸੱਪ ਤੁਸੀਂ ਦੇਖਿਆ ਸੀਗਾ ਹਾਂ ਜੀ ਦੇਖ ਮਾਰਿਆ ਮਾਰਿਆ ਸੀ ਸੱਪ ਨਹੀਂ ਉਹ ਤੁਹਾਨੂੰ ਲੱਗਦਾ ਵੀ ਉਹ ਸੱਪ ਪਹਿਲਾਂ ਪਸ਼ੂਆਂ ਨੂੰ ਡੰਗ ਗਿਆ ਜਾਂ ਉਸ ਤੋਂ ਬਾਅਦ ਕੋਈ ਹੋਰ ਸੱਪ ਹਾਂ ਜੀ ਉਹ ਡੰਗਿਆ ਜੀ ਉਸ ਤੋਂ ਬਾਅਦ ਹੋਰ ਆਇਆ ਜੀ ਉਸ ਤੋਂ ਬਾਅਦ ਹੋਰ ਆਇਆ ਜੀ ਉਸ ਤੋਂ ਬਾਅਦ ਡੰਗਿਆ ਪਹਿਲਾਂ ਮਾਰਤਾ ਸੀਗਾ ਜੀ ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਦੋਆਂ ਦਾ ਜੀ ਤੱਕ ਵੜ ਸਿਕ ਝੋਕੇ ਸੀ ਤੇ ਜਿਹੜੇ ਬਾਕੀ ਦੇ ਪਸ਼ੂਆ ਉਹ ਠੀਕ ਹੈ ਜੀ ਉਹ ਠੀਕ ਹੈ ਭਾਈ ਜਾਨੂ ਗਿਸਤ ਕਿਤੇ ਬੇਸੀ ਗਰੀਬ ਮੰਨਦੇ ਨੇ ਇਸੇ ਵੀ ਸਾਡਾ ਰਜਗਾਰ ਹੈਗਾ ਰਜਗਾਰ ਇਸੇ ਤੇ ਹੈ ਸਾਡਾ ਫਰਸਾਰਾ ਹੈ ਨਹੀਂ ਗਾਜੀ ਕੋਈ